ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਾਡੇ ਇਸ ਏਰੀਏ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਤੇ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਤਬਾਹੀ ਬਹੁਤ ਬੁਰੀ ਹੈ। ਤੇ ਜਦੋਂ ਅਸੀਂ ਰਿਪੋਰਟਾਂ ਦੇਖਦੇ ਹਾਂ ਪੰਜਾਬ ਦੀਆਂ, ਤਾਂ 7 ਜ਼ਿਲ੍ਹੇ ਜਿਹੜੇ ਹੈ, ਉਹਨਾਂ ਦੇ 500 ਤੋਂ ਵੱਧ ਪਿੰਡ ਜਿਹੜੇ ਹੈ, ਉਹ ਪੂਰੀ ਤਰ੍ਹਾਂ ਨਾਲ ਇਸ ਹੜ੍ਹਾਂ ਦੀ ਤਬਾਹੀ ਦੇ ਵਿੱਚ ਆਏ ਹੋਏ ਹੈ। ਤੇ ਤਕਰੀਬਨ 3 ਲੱਖ ਏਕੜ ਜ਼ਮੀਨ ਦੇ ਉੱਤੇ ਜਿਹੜੀ ਫਸਲ ਹੈ, ਉਹ ਤਬਾਹ ਹੋ ਗਈ ਤੇ ਹੋਰ ਜਾਨ ਮਾਲ ਤੇ ਪਸ਼ੂਆਂ ਦਾ, ਘਰਾਂ ਦਾ ਨੁਕਸਾਨ ਜਿਹੜਾ ਹੈ, ਉਹਦਾ ਕੋਈ ਅੰਦਾਜ਼ਾ ਨਹੀਂ ਹੈ। ਅਸੀਂ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਧਰ ਉੱਧਰ ਦੀਆਂ ਛੱਡਣ ਦੀ ਬਜਾਏ ਬਹੁਤ ਹੀ ਐਮਰਜੈਂਸੀ ਦੇ ਵਿੱਚ ਜਿੰਨੀਆਂ ਸੇਵਾਵਾਂ ਉੱਥੇ ਦਿੱਤੀਆਂ ਜਾ ਸਕਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਉਹਨਾਂ ਨੂੰ ਦਿੱਤੀਆਂ ਜਾਣ, ਤਾਂ ਕਿ ਇੱਕ ਵੇਲੇ ਦੀ ਜਿਹੜੀ ਹੈਲਪ ਹੈ, ਵੇਲੇ ਦੀ ਜਿਹੜੀ ਸਹਾਇਤਾ ਹੈ, ਉਹ ਬਹੁਤ ਵੱਡੀ ਹੋਇਆ ਕਰਦੀ ਹੈ, ਉਹ ਉਹਨਾਂ ਨੂੰ ਤੁਰੰਤ ਪਹੁੰਚਾਈ ਜਾਵੇ। ਬਾਕੀ ਉਹਨਾਂ ਦੀਆਂ ਫਸਲਾਂ ਦੇ ਮੁਆਵਜ਼ੇ ਦਾ, ਹੋਰ ਦੂਜਾ ਤੀਜਾ, ਉਹਦੇ ਵਾਸਤੇ ਵੀ ਲੋੜੀਂਦੀਆਂ ਕਾਰਵਾਈਆਂ ਕਰ ਲਈਆਂ ਜਾਣ, ਤਾਂ ਕਿ ਉਹਨਾਂ ਨੂੰ ਇਹ ਰਾਹਤ ਦਿੱਤੀ ਜਾ ਸਕੇ। ਪਰ ਦੂਜੇ ਬੰਨੇ ਲੱਗਦਾ ਇਹ ਹੈ ਵੀ ਪੰਜਾਬ ਸਰਕਾਰ ਜਿਵੇਂ ਵਿਆਹ 'ਚ ਬੀਅ ਦਾ ਲੇਖਾ ਪਾਉਣਾ ਹੁੰਦਾ ਹੈ, ਉਹਦੇ ਤੋਂ ਵੀ ਨਹੀਂ ਕੰਨੀ ਕਤਰਾਉਂਦੀ। ਅਜੇ ਉਹਦਾ ਖਹਿੜਾ ਛੁੱਟਿਆ ਨਹੀਂ ਸੀਗਾ ਆਹ ਲੈਂਡ ਪੂਲਿੰਗ ਪਾਲਿਸੀ ਤੋਂ, ਤੇ ਮੋਹਾਲੀ ਜ਼ਿਲ੍ਹੇ ਦੇ DDPO ਤੋਂ ਇੱਕ ਚਿੱਠੀ ਕਢਾਤੀ ਮੋਹਾਲੀ ਦੇ 17 ਪਿੰਡਾਂ ਨੂੰ 25 ਤਰੀਕ ਨੂੰ, ਵੀ ਤੁਸੀਂ 26 ਤਰੀਕ ਨੂੰ ਆਪਣੇ ਮਤੇ ਪਾਸ ਕਰੋ ਵੀ ਜਿਹੜੀ ਤੁਹਾਡੀ ਪੰਚਾਇਤੀ ਜ਼ਮੀਨ ਹੈ, ਉਹ ਤੁਸੀਂ ਆਕਸ਼ਨ ਦੇ ਰਾਹੀਂ, ਨਿਲਾਮੀ ਦੇ ਰਾਹੀਂ ਵੇਚੋਗੇ, ਇਹਦੇ ਮਤੇ ਪਾ ਕੇ ਲੈ ਕੇ ਆਓ। ਉਹਨਾਂ ਪਿੰਡਾਂ ਨੇ ਮਤੇ ਤਾਂ ਕੀ ਪਾਉਣੇ ਸੀਗੇ 26 ਨੂੰ, ਉਹ ਕੱਲ੍ਹ ਉੱਥੇ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਇਕੱਠੇ ਹੋਏ ਤੇ ਉਹਨਾਂ ਨੇ ਇੱਕ ਕਮੇਟੀ ਬਣਾ ਲਈ। ਉਸ ਕਮੇਟੀ ਦਾ ਨਾਂ ਧਰ ਲਿਆ ਉਹਨਾਂ ਨੇ ਜ਼ਮੀਨ ਬਚਾਓ ਪਿੰਡ ਬਚਾਓ ਕਮੇਟੀ। ਹੁਣ ਸਰਕਾਰ ਨੇ ਇੱਕ ਨਵਾਂ ਹੋਰ ਮੁੱਦਾ ਛੇੜ ਲਿਆ। ਦੂਜਾ, ਸਾਰੇ ਪੰਜਾਬ ਦੇ ਵਿੱਚ ਹੀ ਇਸ ਗੱਲ ਦਾ ਇੱਕ ਖਦਸ਼ਾ ਬਣ ਗਿਆ ਕਿ ਅੱਡ ਅੱਡ ਥਾਵਾਂ 'ਤੇ ਸਰਕਾਰ ਦੀ ਨਿਗਾਹ ਹੁਣ ਇਹਨਾਂ ਜ਼ਮੀਨਾਂ 'ਤੇ ਆ ਗਈ ਤੇ ਇਹ ਨਵੀਆਂ ਲੜਾਈਆਂ ਵਿੱਢਣ ਦੇ ਰਾਹ ਤੁਰੀ ਹੋਈ ਹੈ। ਉਧਰਲੇ ਪਾਸੇ ਪਿੰਡ ਡੁੱਬੇ ਪਏ ਹੈ, ਲੋਕ ਮਰ ਰਹੇ ਹੈ ਤੇ ਦੂਜੇ ਬੰਨੇ ਤੁਸੀਂ ਅਜਿਹੀਆਂ ਚਿੰਗੜੀਆਂ ਛੇੜਦੇ ਹੋ। ਅਸੀਂ ਮਾਲਵੇ ਦੇ ਵਿੱਚ ਇਹ ਸ਼ਬਦ ਵਰਤਦੇ ਹਾਂ, ਇਹਨਾਂ ਚਿੰਗੜੀਆਂ ਤੋਂ ਬਚੋ। ਦੂਸਰੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਕਰਨੀ ਹੈ, RSS ਦੇ 100 ਸਾਲ ਪੂਰੇ ਹੋ ਗਏ। ਉਹਨਾਂ ਦਾ ਜਿਹੜਾ ਮੁਖੀ ਮੋਹਨ ਭਗਵਤ ਹੈ, 3 ਦਿਨਾਂ ਤੋਂ ਦਿੱਲੀ ਦੇ ਵਿੱਚ ਉਹਨਾਂ ਨੇ ਇੱਕ ਲੈਕਚਰ ਲੜੀ ਸ਼ੁਰੂ ਕੀਤੀ ਹੋਈ ਹੈ। ਪਹਿਲਾਂ ਵੀ ਬੋਲਦੇ ਰਹੇ, ਕੱਲ੍ਹ ਆਖਰੀ ਦਿਨ ਉਹ ਬੋਲੇ ਹੈ। ਉਹਨਾਂ ਨੇ ਜੋ ਉਹਨਾਂ ਦੀ ਲਫਾਜੀ ਹੈ, ਉਹ ਜਰਾ ਸੁਣਨ ਵਾਲੀ ਹੈ। ਉਹ ਕਹਿੰਦੇ ਮਥੁਰਾ ਤੇ ਕਾਂਸ਼ੀ ਦੇ ਜਿਹੜੇ ਉਹ ਹੈਗੇ ਆ ਥਾਂ, ਉਹਨਾਂ ਦੇ ਅਸੀਂ ਸੰਘ, ਬਜਾਤੇ ਸੰਘ RSS ਉਹਦੇ 'ਚ ਸ਼ਾਮਲ ਨਹੀਂ ਹੋਊਗਾ, ਪਰ ਜਿਹੜੇ ਸਾਡੇ ਵਰਕਰ ਨੇ, ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਜਿਹੜੇ ਸਵੈ ਸੇਵਕ ਨੇ, ਜੇ ਉਹ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਮੰਦਰ ਬਣਾਉਣ ਦੀ ਲਹਿਰ ਦੇ ਵਿੱਚ ਸ਼ਾਮਲ ਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਰੋਕਾਂਗੇ ਨਹੀਂ। ਕਹਿਣ ਦਾ ਭਾਵ ਵੀ ਕਰੋ ਕੰਮ, ਅਸੀਂ ਬਜਾਤੇ ਖੁਦ, RSS ਦਾ ਮੁਖੀ ਨਹੀਂ ਜਾਊਗਾ, ਬਾਕੀ ਸਾਰੇ ਜਾਓ ਤੇ ਜੋ ਅੱਗੇ ਤੁਸੀਂ ਕਰਦੇ ਹੋ ਸਾਰੇ ਕੰਮ ਕਰੋ। ਇੱਕ ਤਾਂ ਇਹ ਉਹਨਾਂ ਦਾ ਸੁਨੇਹਾ ਹੈ, ਜਾਣੀ ਦੇਸ਼ ਦੇ ਅੰਦਰ ਨਵੀਆਂ ਗੜਬੜਾਂ, ਨਵੀਆਂ ਚੀਜ਼ਾਂ ਕਰਨ ਦਾ ਉਹਨਾਂ ਨੇ ਸੁਨੇਹਾ ਆਪਣੇ ਵਰਕਰਾਂ ਨੂੰ ਦੇ ਦਿੱਤਾ। ਦੂਜਾ ਉਹਨਾਂ ਨੇ ਨਾਲ ਹੀ ਮੁਸਲਮਾਨਾਂ ਨੂੰ ਠੋਕਣ ਵਾਸਤੇ ਇਹ ਕਹਿ ਦਿੱਤਾ ਵੀ ਜੇ ਦੂਜੀ ਧਿਰ ਆਪਣੇ ਆਪ ਹੀ ਸ਼ਾਂਤੀ ਦੇ ਨਾਲ ਇਹ ਹਿੰਦੂਆਂ ਨੂੰ ਦੇ ਦੇ, ਗੱਲ ਹੀ ਮੁੱਕ ਜੂਗੀ, ਤਿੰਨ ਮੰਦਰਾਂ ਦਾ ਕੰਮ ਹੈ। ਪਹਿਲਾਂ ਅੱਗੇ ਰਾਮ ਮੰਦਰ ਬਾਰੇ ਇਹ ਗੱਲ ਸੀ ਵੀ ਉਹ ਇਹਨਾਂ ਨੂੰ ਦੇ ਦੇਣਾ ਚਾਹੀਦਾ ਹੈ। ਉਹਦੇ ਤੇ ਕਿੱਡਾ ਵੱਡਾ ਹੋਇਆ ਤੇ ਫਿਰ ਉਹ ਮਿਲ ਗਿਆ। ਹੁਣ ਇਹ ਦੋ ਤੇ ਹੋਰ ਆ ਗਏ, ਗਾਹਾਂ ਹੋਰ ਤੇ ਹੋਰ, ਹੋਰ ਤੇ ਹੋਰ, ਬਹੁਤ ਸਾਰੇ ਕੇਸ ਜਿਹੜੇ ਆ ਝਗੜੇ ਉਹ ਕਰੇ ਹੋਏ ਹੈ। ਇਹ ਕਹਿਣ ਦੀ ਬਜਾਏ ਕਿ ਸਾਰੇ ਝਗੜੇ ਬੰਦ ਹੋਣੇ ਚਾਹੀਦੇ ਹੈ, ਇਹਨਾਂ ਦੀ ਕੋਈ ਲੋੜ ਨਹੀਂ ਹੈ, ਜੋ ਪਿੱਛੇ ਹੋ ਗਿਆ ਇਤਿਹਾਸ ਦੇ ਵਿੱਚ ਮਾੜਾ ਹੋ ਗਿਆ, ਚੰਗਾ ਹੋ ਗਿਆ, ਹੁਣ ਨਵਾਂ ਇਤਿਹਾਸ ਲਿਖੀਏ, ਇਹ ਕਹਿਣ ਦੀ ਬਜਾਏ ਉਹ ਜਿਹੜੇ ਮੁਰਦੇ ਹੈ ਉਹਨਾਂ ਨੂੰ ਉਖਾੜ ਕੇ ਦੇਖਿਆ ਜਾ ਰਿਹਾ ਉਹਨਾਂ ਨੂੰ। ਅਗਲੀ ਗੱਲ ਉਹਨਾਂ ਨੇ ਇਹ ਵੀ ਧਰਮ, ਆਪਣੇ ਜਨਸੰਖਿਆ ਦੇ ਬਾਰੇ 'ਚ ਜੋ ਮੋਦੀ ਜੀ ਨੇ ਕਿਹਾ ਸੀ, ਉਹੀ ਗੱਲਾਂ ਨੂੰ ਇਹਨੇ ਵੀ ਦੁਹਰਾਇਆ ਹੈ ਵੀ ਧਰਮ ਪਰਿਵਰਤਨ ਤੇ ਗੈਰ ਕਾਨੂੰਨੀ ਜਿਹੜੀ ਮਾਈਗ੍ਰੇਸ਼ਨ ਹੈ, ਉਹ ਵੱਡੇ ਮੁੱਦੇ ਹੈ ਸਾਡੇ ਜਨਸੰਖਿਆ ਦਾ ਤਵਾਜ਼ਨ ਵਿਗਾੜਨ ਦੇ ਵਿੱਚ, ਜਨਸੰਖਿਆ ਦਾ ਤਵਾਜ਼ਨ ਵਿਗਾੜਨ ਦੇ ਵਿੱਚ। ਤੇ ਉਹਦੇ 'ਚ ਜਿਹੜਾ ਹੈ ਉਹ ਦੇਸ਼, ਕਿਸੇ ਵੀ ਦੇਸ਼ ਨੂੰ, ਮੈਂ ਇਕੱਲਾ ਭਾਰਤ ਦੀ ਗੱਲ ਨਹੀਂ ਕਰਦਾ, ਕਹਿੰਦੇ ਇੱਕ ਬਾਕੀ ਦੇਸ਼ਾਂ ਦਾ ਵੀ ਹੈ ਵੀ ਉਹ ਦੇਸ਼ਾਂ ਨੂੰ ਤੋੜ ਸਕਦੇ ਹੈ। ਭਗਵਤ ਜੀ, ਜੋ ਕਾਰਵਾਈਆਂ ਤੁਹਾਡੇ ਬੰਦੇ ਹੇਠਾਂ ਬਜਰੰਗ ਦਲ ਬਾਕੀਆਂ ਦੇ ਨਾਂ ਦੇ ਉੱਤੇ ਕਰਦੇ ਐ, ਦੇਸ਼ ਉਹਨਾਂ ਗੱਲਾਂ ਨਾਲ ਟੁੱਟਦਾ ਹੈ। ਕਨਵਰਸ਼ਨ ਨੇ, ਇੰਨੇ ਸਾਲਾਂ ਤੋਂ ਕਨਵਰਸ਼ਨ ਚੱਲ ਰਹੀ ਹੈ, ਕਿੰਨੇ ਕੁ ਪਰਸੈਂਟ ਲੋਕ ਹੈ ਜਿਹੜੇ ਕਨਵਰਟ ਹੋ ਕੇ ਬਣ ਗਏ, ਉਹਨਾਂ ਦੀ ਜਰਾ ਅੰਦਾਜ਼ਾ ਲਾਓ। ਜਿਹੜਾ ਤੁਸੀਂ ਰੌਲਾ ਪਾ ਰਹੇ ਹੋ, 100 ਸਾਲ ਤੋਂ ਤਾਂ ਰੌਲਾ ਪਾਉਂਦੇ ਨੂੰ ਤੁਹਾਨੂੰ ਹੋ ਗਿਆ, 100 ਸਾਲਾਂ ਦੇ ਵਿੱਚ ਕਿੰਨੀ ਕੁ ਵੱਡੀ ਆਬਾਦੀ ਪਰਸੈਂਟੇਜ ਦੇ ਵਿੱਚ ਬਣ ਗਈ ਜਿਹੜੀ ਮੁਸਲਮਾਨਾਂ ਦੀ ਜਾਂ ਈਸਾਈਆਂ ਦੀ ਹੈ। ਇੱਕ ਫਜ਼ੂਲ ਦਾ ਇੱਕ ਧੂਏਂ ਦੇ ਬੱਦਲ ਖੜ੍ਹੇ ਕੀਤੇ ਹੋਏ ਆ ਤੁਸੀਂ ਨੇ। ਤੇ ਅੱਗੇ ਤੁਸੀਂ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੇ ਬਰਥ ਰੇਟ ਉਹ ਨੇ, ਹੁਣ ਕਹਿ ਰਹੇ ਆ ਵੀ ਬਰਥ ਰੇਟ ਤਾਂ ਹੁਣ ਸਾਰਿਆਂ ਦੇ ਹੀ ਕੰਟਰੋਲ 'ਚ ਹੈ, ਸਾਰੇ ਧਰਮਾਂ ਦੇ ਹੀ।
ਤੇ ਅੱਗੇ ਕਹਿੰਦੇ ਹੁੰਦੇ ਸੀ ਵੀ ਜਿਹੜੀ ਇੰਨੇ ਸਾਲਾਂ ਤੱਕ ਜਿਹੜੀ ਮੁਸਲਮਾਨਾਂ ਦੀ ਆਬਾਦੀ ਹੈ, ਉਹ ਹਿੰਦੂਆਂ ਨਾਲੋਂ ਵੱਧ ਜੂਗੀ। ਹੁਣ ਘੱਟੋ ਘੱਟ ਆਹ ਗੱਲ ਕਹਿਣ ਤੋਂ ਸੰਕੋਚ ਕੀਤਾ, ਪਰ ਅੰਦਰੋਂ ਇਸ਼ਾਰੇ ਉਹੀ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਤਿੰਨ ਤਿੰਨ ਬੱਚੇ ਪੈਦਾ ਕਰਨੇ ਚਾਹੀਦੇ ਹੈ। ਇਹ ਦੇਖਦੇ ਹਾਂ ਕੀ ਹੈ। ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਧਾਰਮਿਕ ਦਿਨ ਨੇ, ਜਿਵੇਂ ਕਾਂਵੜ ਯਾਤਰਾ ਹੋ ਗਈ ਤੇ ਦੂਜਾ ਨਵਰਾਤਰੀ ਹੋ ਗਈ, ਉਹਦੇ 'ਚ ਮੀਟ ਦੀਆਂ ਦੁਕਾਨਾਂ ਵੈਸੇ ਹੀ ਲੋਕਾਂ ਨੂੰ ਆਪ ਹੀ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਨਹੀਂ ਤਾਂ ਫਿਰ ਲਾਅ ਐਂਡ ਆਰਡਰ ਦੇ ਤੌਰ 'ਤੇ ਸਰਕਾਰਾਂ ਕਰਦੀਆਂ ਨੇ। ਸੋ ਜਾਣੀ ਅਸੀਂ ਸਾਡੇ ਢਾਬਿਆਂ 'ਤੇ, ਹੋਟਲਾਂ 'ਚ, ਬਾਕੀ ਥਾਵਾਂ ਦੇ ਉੱਤੇ ਇੱਕੋ ਟੇਬਲ 'ਤੇ ਬੈਠ ਕੇ ਇੱਕ ਕੋਈ ਬੰਦਾ ਹਿੰਦੂ ਤੇ ਇੱਕ ਬੰਦਾ ਦੂਜਾ ਆਪਣਾ, ਇੱਕ ਕੋਈ ਵੈਜ ਤੇ ਦੂਜਾ ਨਾਨ ਵੈਜ ਖਾ ਰਿਹਾ ਹੁੰਦਾ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ। ਇਹ ਤਕਲੀਫ ਜਾਣ ਬੁੱਝ ਕੇ ਬਣਾਈ ਜਾ ਰਹੀ ਹੈ। ਕਿਸੇ ਨੂੰ ਮੰਨ ਲਓ ਮੈਂ ਆਪਣੇ ਘਰੇ ਮੀਟ ਰਿੱਝਿਆ ਹੋਇਆ, ਮੇਰੇ ਗੁਆਂਢੀ ਨੂੰ ਉਹਦਾ ਕੀ ਅਸਰ? ਤੇ ਜਾਣ ਬੁੱਝ ਕੇ ਇਹਨਾਂ ਮੁੱਦਿਆਂ ਨੂੰ ਖੜ੍ਹਾ ਕੀਤਾ ਜਾ ਰਿਹਾ ਹੈ। ਸੋ RSS ਆਪਣੀ ਜਿਹੜੀ ਸਮਾਜ ਨੂੰ ਵੰਡਣ ਦੀ ਨੀਤੀ ਹੈ, ਉਹਦੇ ਤੇ ਚੱਕਵੇਂ ਪੈਰੀਂ ਹੋਰ ਤੁਰੀ ਹੋਈ ਹੈ। ਅਗਲੀ ਗੱਲ ਦੋਸਤੋ, ਸਾਡੀ ਮਾਨਯੋਗ ਸੁਪਰੀਮ ਕੋਰਟ ਦਾ ਤੇ ਕੋਰਟਾਂ ਦਾ ਜਿਹੜਾ ਮਾੜਾ ਹਾਲ ਹੈ, ਉਹਦਾ ਇੱਕ ਪ੍ਰਗਟਾਵਾ ਜਿਹੜਾ ਹੁਣ ਅੱਜ ਦੋ ਜੱਜਾਂ ਨੇ ਸਹੁੰ ਚੁੱਕਣੀ ਹੈ, ਉਹਨਾਂ ਚੋਂ ਇੱਕ ਜੱਜ ਜਿਹੜਾ ਹੈ ਜਸਟਿਸ ਵਿਪੁਲ ਪੰਚੋਲੀ ਹੈ। ਉਹ ਹੁਣ ਅੱਜ ਕੱਲ੍ਹ ਪਟਨਾ ਹਾਈ ਕੋਰਟ ਦਾ ਚੀਫ ਜਸਟਿਸ ਹੈ। ਉਹ ਗੁਜਰਾਤ ਹਾਈ ਕੋਰਟ ਦੇ ਵਿੱਚ ਜੱਜ ਰਿਹਾ ਹੈਗਾ। ਉਸ ਦਾ ਨਾਂ ਦੇਣ ਦੇ ਬਾਰੇ, ਉਹਦਾ ਪਹਿਲਾਂ ਵੀ ਨਾਂ ਆਇਆ ਸੀ, ਉਦੋਂ ਰੋਕਤਾ ਸੀਗਾ ਤੇ ਹੁਣ ਫੇਰ ਦੁਬਾਰਾ ਉਹਦਾ ਨਾਂ ਕਲੀਅਰ ਕੀਤਾ ਹੈ। ਜਿਹੜੇ ਕੋਲੇਜੀਅਮ ਨੇ ਇਸ ਨਾਵਾਂ ਨੂੰ ਦੋਵਾਂ ਨੂੰ ਕਲੀਅਰ ਕਰਿਆ, ਉਹਨਾਂ ਦੇ ਵਿੱਚ ਜਸਟਿਸ BV ਨਾਗਰਤਨਾ ਵੀ ਨੇ। ਉਹਨਾਂ ਨੇ ਕਿਹਾ ਵੀ ਇਸ ਜੱਜ ਨਾਲੋਂ ਤਿੰਨ ਹੋਰ ਲੇਡੀਜ਼ ਜੱਜ ਜਿਹੜੀਆਂ ਨੇ ਉਹ ਸੀਨੀਅਰ ਨੇ, ਉਹਨਾਂ 'ਚੋਂ ਕਿਉਂ ਨਹੀਂ ਕਰਿਆ ਜਾਂਦਾ? ਦੂਜਾ, ਗੁਜਰਾਤ ਦੀ ਪਹਿਲਾਂ ਹੀ ਨੁਮਾਇੰਦਗੀ ਜਿਹੜੀ ਹੈ ਉਹਨਾਂ ਦੀ ਅਨੁਪਾਤ ਪਹਿਲਾਂ ਹੀ ਵੱਧ ਹੈ ਗੁਜਰਾਤ ਤੋਂ ਬਣਿਆਂ ਦੀ, ਤੇ ਹੁਣ ਹੋਰ ਕਾਹਤੋਂ ਵਧਾਉਣੀ ਹੈ? ਸੋ ਇਸ ਕਰਕੇ ਉਹਦੇ ਤੇ ਇੰਦਰਾ ਜੈ ਸਿੰਘ ਇੱਕ ਬਹੁਤ ਵੱਡੀ ਵਕੀਲ ਨੇ, ਉਹਨਾਂ ਨੇ ਕਿਹਾ ਵੀ ਇਹ ਤਾਂ ਇਹਦਾ ਆਧਾਰ ਉਹਦੀ ਸੀਨੀਅਰਟੀ ਨਹੀਂ ਹੈ ਜੱਜ ਦੀ, ਉਹਦੀ ਕੋਈ ਕਾਬਲੀਅਤ ਨਹੀਂ ਹੈ, ਉਸ ਨੂੰ ਆਉਣ ਵਾਲੇ ਸਮੇਂ 'ਚ ਚੀਫ ਜਸਟਿਸ ਬਣਾਉਣਾ ਹੈਗਾ ਇੱਕ। ਦੂਜਾ, ਉਹ ਆਈਡੀਓਲੋਜੀਕਲ ਜੱਜ ਹੈ, ਉਹ RSS ਦੀ ਵਿਚਾਰਧਾਰਾ ਨਾਲ ਸੰਬੰਧਿਤ ਹੈ। ਇੰਦਰਾ ਜੈ ਸਿੰਘ ਉਹਨਾਂ ਨੇ ਇਹ ਵੀ ਕਿਹਾ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਜੱਜਾਂ ਦੀਆਂ ਅਪਾਇੰਟਮੈਂਟਾਂ ਹੋ ਰਹੀਆਂ ਨੇ, ਉਹ ਬਹੁਤ ਹੀ ਖਤਰਨਾਕ ਨੇ ਲੰਬੇ ਸਮੇਂ ਦੇ ਵਿੱਚ। ਹੁਣ ਵੀ ਤਾਂ ਹੈਗੀਆਂ ਹੀ ਨੇ, ਅੱਗੇ ਵੀ ਹੈਗੀਆਂ।
ਸੋ ਜਿਹੜੀ ਆਹ ਬਿਹਾਰ ਦੇ ਵਿੱਚ ਹੋ ਰਹੀ ਹੈ, ਇਹਦੇ 'ਚ ਕੱਲ੍ਹ ਆਈ ਗੱਲ ਵੀ ਇੱਕ ਸਾਰੇ ਪਿੰਡ ਦੀਆਂ ਵੋਟਾਂ ਦੇ ਵਿੱਚ ਇੱਕ ਐਡਰੈਸ ਸਾਰਿਆਂ ਦਾ ਇੱਕੋ ਹੀ ਘਰ ਨੰਬਰ ਹੈ, ਇੱਕੋ ਘਰ। ਤੇ ਇਹਦੇ ਤੇ ਇੱਕ ਉੱਘੇ ਪੱਤਰਕਾਰ ਜਿਹੜੇ ਹੈ ਰਵੀਸ਼ ਰੰਜਨ ਜੀ, ਜਿਹੜੇ ਨਿਊਜ਼ 24 ਨਾਲ ਨੇ, ਉਹਨਾਂ ਨੇ ਸਵਾਲ ਕੀਤਾ ਸੀਗਾ ਇਲੈਕਸ਼ਨ ਕਮਿਸ਼ਨਰ ਨੂੰ ਵੀ ਜਿਹੜੇ ਆਧਾਰ ਕਾਰਡ ਨੇ ਉਹਨਾਂ ਦੇ ਉੱਤੇ ਕੋਈ ਮਕਾਨ, ਕੋਈ ਐਡਰੈਸ ਲਿਖਿਆ ਹੁੰਦਾ ਕਿ ਨਹੀਂ? ਤੁਸੀਂ ਉਹ ਕਿਉਂ ਨਹੀਂ ਲਿਖਦੇ? ਉਹ ਐਡਰੈਸ ਉਹਦਾ ਐਡਰੈਸ ਹੈਗਾ ਜਿਹੜਾ ਆਧਾਰ ਕਾਰਡ ਤੇ ਲਿਖਿਆ ਹੋਇਆ। ਸਾਰਿਆਂ ਦਾ ਇੱਕੋ ਹੀ ਮਕਾਨ ਨੰਬਰ ਕਿਸ ਤਰ੍ਹਾਂ ਹੋ ਸਕਦਾ ਸਾਰੇ ਪਿੰਡ ਦਾ ਹੀ? ਸਾਰਾ ਪੋਲਿੰਗ ਬੂਥ ਹੀ ਇੱਕ ਇੱਕ ਘਰ 'ਚ ਰਹਿੰਦਾ। ਸੋ ਇਹ ਜਿਹੜੀਆਂ ਗੱਲਾਂ ਨੇ ਬਹੁਤ ਹੀ ਮਾੜੀਆਂ ਨੇ। ਤੇ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਭਾਰਤ ਤੇ ਅਮਰੀਕਾ ਦੇ ਬਾਰੇ 'ਚ। ਅਮਰੀਕਾ ਦੇ ਟਰੰਪ ਨੇ ਭਾਰਤ ਦੇ ਉੱਤੇ 50% ਟੈਰਿਫ ਲਾਤਾ, ਜਿਹੜਾ ਪਰਸੋਂ ਤੋਂ ਲਾਗੂ ਹੋ ਗਿਆ। ਤੇ ਉਹਦੇ 'ਚ ਬਹਾਨਾ ਇਹ ਹੈ ਵੀ ਤੁਸੀਂ ਰੂਸ ਤੋਂ ਤੇਲ ਨਾ ਖਰੀਦੋ। ਜੇ ਰੂਸ ਤੋਂ ਤੇਲ ਖਰੀਦਣਾ ਹੀ ਬਹਾਨਾ ਹੁੰਦਾ ਤਾਂ ਚੀਨ ਸਾਡੇ ਨਾਲੋਂ ਵੱਧ ਤੇਲ ਖਰੀਦਦਾ, ਤਾਂ ਚੀਨ ਦੇ ਉੱਤੇ ਇਹ ਟਰੰਪ ਟੈਰਿਫ ਲੱਗਦੇ, ਪਰ ਉਹਦੇ ਤੇ ਨਹੀਂ ਲੱਗੇ। ਇਹਦਾ ਮਤਲਬ ਹੈ ਇਹ ਇੱਕ ਬਹਾਨਾ ਹੈ। ਦੂਜਾ, ਇਹਨੇ ਜਿਹੜੇ ਸਾਡੇ RBI ਦੇ ਪਹਿਲੇ ਸਾਬਕਾ ਗਵਰਨਰ ਰਹੇ ਆ ਰਘੂ ਰਾਮ ਰਾਜਨ, ਕਈ ਗੱਲਾਂ 'ਚ ਉਹ ਮੋਦੀ ਦੇ ਖਿਲਾਫ ਸੀਗੇ, ਮੋਦੀ ਨਾਲ ਉਹਨਾਂ ਦਾ ਇੱਟ ਖੜਕਾ ਵੀ ਰਿਹਾ, ਤੇ ਅੱਜ ਕੱਲ੍ਹ ਉਹ ਅਮਰੀਕਾ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਨੇ ਲੱਗੇ ਹੋਏ। ਉਹਨਾਂ ਨੇ ਕੱਲ੍ਹ ਲਿਖਿਆ ਵੀ ਸਾਨੂੰ ਰੂਸ ਤੋਂ ਚੀਨ ਬੰਦ ਕਰ ਦੇਣਾ ਚਾਹੀਦਾ ਤੇਲ ਤੇ ਟੈਰਿਫ ਹਟਵਾ ਲੈਣੇ ਚਾਹੀਦੇ ਆ, ਕਿਉਂ ਅਸੀਂ ਮੰਨੇ ਆ। ਗੱਲ ਦੇਖਣ ਨੂੰ ਉੱਪਰੋਂ ਠੀਕ ਲੱਗਦੀ ਹੈ, ਅਸੀਂ ਸਮਝਦੇ ਹਾਂ ਵੀ ਬਿਲਕੁਲ ਹੀ ਗਲਤ ਹੈ। ਇਹ ਦੋ ਤਰ੍ਹਾਂ ਦੀ ਲੜਾਈ ਹੈ। ਨੰਬਰ 1, ਸਾਡੇ ਦੇਸ਼ ਦੀ ਭਾਰਤ ਦੀ ਲੜਾਈ ਅਮਰੀਕਾ ਦੇ ਨਾਲ ਇਸ ਕਰਕੇ ਕਿ ਸਾਡੀ ਦੇਸ਼ ਦੀ ਆਪਣੀ ਮਰਜ਼ੀ ਹੈ ਕਿ ਅਸੀਂ ਜਿਹਦੇ ਨਾਲ ਮਰਜ਼ੀ ਜਿਹਾ ਜਿਹਾ ਮਰਜ਼ੀ ਵਪਾਰ ਕਰੀਏ, ਤੂੰ ਕੌਣ ਹੁੰਦਾ ਵਿੱਚ ਦਖਲ ਦੇਣ ਵਾਲਾ। ਇੱਕ ਤਾਂ ਇਹ ਲੜਾਈ ਜਿਹੜੀ ਹੈ ਇਸ ਨੂੰ ਇਗਨੋਰ ਮਾਰਦਾ ਰਘੂ ਰਾਮ ਰਾਜਨ, ਇਹ ਲੜਾਈ ਲੜਨੀ ਚਾਹੀਦੀ ਹੈ। ਦੂਜੀ ਲੜਾਈ ਸਾਡੇ ਭਾਰਤ ਦੇ ਵਿੱਚ ਹੈ, ਸਾਡੇ ਦੇਸ਼ ਦੇ ਲੋਕਾਂ ਦੀ ਲੜਾਈ ਹੈ ਮੋਦੀ ਸਰਕਾਰ ਦੇ ਖਿਲਾਫ, ਵੀ ਜਿਹੜਾ ਉੱਥੋਂ ਸਸਤਾ ਤੇਲ ਆਉਂਦਾ ਹੈ ਉਹ ਤੇਲ ਸਸਤਾ ਅੰਬਾਨੀ ਤੇ ਦੂਜੀਆਂ ਵੱਡੀਆਂ ਕਾਰਪੋਰੇਸ਼ਨਾਂ ਕਿਉਂ ਵਰਤਣ ਤੇ ਅੱਗੋਂ ਮੁਨਾਫਾ ਕਮਾਉਣ ਬਾਹਰਲੇ ਦੇਸ਼ਾਂ ਨੂੰ ਤੇਲ ਭੇਜ ਕੇ। ਉਹ ਭਾਰਤ ਦੇ ਜਿਹੜੇ ਖਪਤਕਾਰ ਨੇ, ਜਿਹੜੇ ਭਾਰਤ ਦੇ ਡੀਜ਼ਲ, ਪੈਟਰੋਲ, ਗੈਸ ਵਗੈਰਾ ਵਰਤਦੇ ਲੋਕ ਨੇ, ਉਹਨਾਂ ਨੂੰ ਉਹ ਸਸਤੇ ਤੇਲ ਦਾ ਲਾਭ ਕਿਉਂ ਨਾ ਮਿਲੇ? ਇਹ ਸਾਡੀ ਆਪਣੀ ਲੜਾਈ ਹੈ ਮੋਦੀ ਦੇ ਵਿਰੁੱਧ। ਦੋਨੇ ਲੜਾਈਆਂ ਨੂੰ ਇਕੱਠੇ ਲੜਨ ਦੀ ਲੋੜ ਹੈ। ਸੋ ਇਹ ਅਸੀਂ ਸਮਝਦੇ ਹਾਂ ਵੀ ਇਹ ਰਘੂ ਰਾਮ ਰਾਜਨ ਦੀ ਗੱਲ ਗਲਤ ਹੈ।
ਅਗਲੀ ਗੱਲ, ਕੱਲ੍ਹ ਫਾਈਨਾਂਸ ਮਿਨਿਸਟਰੀ ਨੇ ਜਿਹੜੀ ਕਪਾਹ ਅਮਰੀਕਾ ਤੋਂ ਸਾਡੇ ਆਉਂਦੀ ਹੈ, ਉਹਨੂੰ 30 ਸਤੰਬਰ ਤੱਕ ਉਹਦੇ ਤੇ 11% ਡਿਊਟੀ ਛੋਟ ਦਿੱਤੀ ਸੀਗੀ, ਟੈਕਸ ਤੇ ਛੋਟ ਦਿੱਤੀ ਸੀ। ਉਹਦਾ ਸਾਡੇ ਭਾਰਤ ਦੇ ਵਿੱਚ ਜਿਹੜੇ ਕਪਾਹ ਉਤਪਾਦਕ ਹੈ, ਉਹਨਾਂ ਤੇ ਮਾੜਾ ਅਸਰ ਪੈ ਰਿਹਾ ਹੈ। ਅਕਤੂਬਰ ਦੇ ਵਿੱਚ ਕਪਾਹ ਚੁਗੀ ਜਾਣੀ ਹੈ ਭਾਰਤ ਦੇ ਵਿੱਚ, ਤੇ ਇਹਨਾਂ ਨੇ ਉਹ ਤਰੀਕ ਕੱਲ੍ਹ ਇੰਨੀ ਵਰਦੀ ਗੱਲ ਦੇ ਵਿੱਚ ਅਮਰੀਕਾ ਟਰੰਪ ਤੋਂ ਜਿਹੜਾ ਉਹ ਟੈਰਿਫ ਤੋਂ ਜਸ ਤੇ ਤਸ ਨਹੀਂ ਹੋ ਰਿਹਾ, ਉਹਦੇ ਤੇ ਟਸ ਤੇ ਮਸ ਨਹੀਂ ਹੋ ਰਿਹਾ, ਉਸ ਦੇ ਅੱਗੇ ਹੋਰ ਝੁਕਦਿਆਂ ਕੱਲ੍ਹ ਇਹ ਡਿਊਟੀ ਜਿਹੜੀ ਪਹਿਲਾਂ 30 ਸਤੰਬਰ ਤੱਕ ਸੀਗੀ, ਇਹਨੂੰ 31 ਦਸੰਬਰ ਤੱਕ ਕਰ ਦਿੱਤਾ, ਵਧਾ ਦਿੱਤਾ, ਜਿਹੜੀ ਲਿਫਣ ਦੀ ਝੁਕਣ ਦੀ ਵੀ ਗੱਲ ਹੈ। ਤੇ ਟਰੰਪ ਨੇ ਪਰਸੋਂ ਦੁਬਾਰਾ ਫੇਰ ਠੋਕ ਕੇ ਕਹਿ ਦਿੱਤਾ ਵੀ ਮੈਂ ਜਦੋਂ ਭਾਰਤ ਪਾਕਿਸਤਾਨ ਦੀ ਆਪਸ 'ਚ ਝਗੜਾ ਹੋਇਆ ਸੀ, ਉਹਦੇ 'ਚ ਮੋਦੀ ਨੂੰ ਠੋਕ ਕੇ ਕਿਹਾ ਸੀਗਾ ਵੀ ਆ ਬੰਦਾ ਬਣਦਾ ਜਾਂ ਮੈਂ ਤੇਰੀ ਚੱਕਰੀ ਘੁਮਾ ਦੂੰਗਾ, ਤੇਰਾ ਦਿਮਾਗ ਘੁੰਮ ਜੂਗਾ ਜਦੋਂ ਮੈਂ ਤੇਰੇ ਤੇ ਟੈਕਸ ਲਾਏ, ਬੰਦ ਕਰ ਦੇ ਜੰਗ 24 ਘੰਟਿਆਂ ਦੇ ਵਿੱਚ ਵਿੱਚ। ਕਹਿੰਦਾ ਮੈਂ 24 ਘੰਟੇ ਕਿਹਾ ਸੀ, ਉਹਨੇ 5 ਘੰਟਿਆਂ 'ਚ ਬੰਦ ਕਰ ਦਿੱਤਾ। ਇਹ ਜਿਹੜੀ ਸਾਡੀ ਭਾਰਤ ਸਰਕਾਰ his masters voice ਬਣੀ ਹੋਈ ਹੈ, ਉਸੇ ਦੇ ਥੱਲੇ ਝੁਕਦੀ ਹੈ, ਇਹ ਸਾਡੇ ਭਾਰਤ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਗੀ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।